ਓਬਰਾਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਤੁਹਾਡੇ ਵਿੱਚੋਂ ਕਈ ਵਿਦਿਆਰਥੀ ਜਿਹੜੇ ਪਹਿਲਾਂ ਇਹ ਸਕਾਲਰਸ਼ਿਪ ਲੈ ਚੁੱਕੇ ਨੇ, ਉਹ ਜਾਣਦੇ ਵੀ ਹੋਣਗੇ ਕਿ ਸਰਦਾਰ SP Oberoi ਜੀ, ਜਿਹੜੇ ਪਟਿਆਲੇ ਦੇ ਹੀ ਨਹੀਂ ਬਲਕਿ ਇਸ ਇਲਾਕੇ ਦੇ ਜਾਂ ਸਾਡੇ ਪੰਜਾਬ ਦੇ ਸਭ ਤੋਂ ਵੱਡੇ ਦਾਨੀਆਂ ਦੇ ਵਿੱਚੋਂ ਨੇ, ਔਰ ਉਹਨਾਂ ਦਾ ਜਿਹੜਾ ਬਣਾਇਆ ਹੋਇਆ ਟਰਸਟ ਹੈ, ਉਹ ਵੱਖ-ਵੱਖ ਤਰ੍ਹਾਂ ਦੇ ਨਾਲ ਸਮਾਜ ਦੇ ਵਿੱਚ ਸਮਾਜ ਭਲਾਈ ਦੇ ਜਿਹੜੇ ਕੰਮ ਨੇ, ਉਹ ਲਗਾਤਾਰ ਕਰ ਰਹੇ ਨੇ। ਪਿਛਲੇ ਤਕਰੀਬਨ 20-25 ਸਾਲ ਤੋਂ ਉਹਨਾਂ ਨੇ 20 ਸਾਲ ਤੋਂ ਇਹ ਕੰਮ ਸ਼ੁਰੂ ਕੀਤਾ ਹੋਇਆ ਹੈ ਔਰ ਇੱਕ ਪਾਸੇ ਉਹ ਵਿੱਦਿਆ ਦੇ ਵਿੱਚ ਹੈਲਪ ਕਰਦੇ ਨੇ, ਦੂਸਰੇ ਪਾਸੇ ਸਿਹਤ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਕੰਮ ਨੇ, ਜਿਵੇਂ ਥਾਂ-ਥਾਂ ਤੇ ਲੈਬਸ ਖੁੱਲ੍ਹੀਆਂ ਹੋਈਆਂ ਨੇ ਔਰ ਜਿਹੜੇ ਕੁਝ ਲੋਕ ਆਪਣੇ ਟੈਸਟ ਜੈਨੂਅਨ ਜਾਂ ਜਾਇਜ਼ ਰੇਟ ਤੇ ਕਰਵਾਉਣਾ ਚਾਹੁੰਦੇ ਨੇ, ਉਹਨਾਂ ਦੀ ਮਦਦ ਕਰਦੇ ਨੇ। ਇਸੇ ਤਰੀਕੇ ਨਾਲ ਜਿਹੜੇ ਵੀ ਲੋੜਵੰਦ ਵਿਦਿਆਰਥੀ ਜਾਂ ਵਿਅਕਤੀ ਸਮਾਜ ਵਿੱਚੋਂ ਇਹਨਾਂ ਨੂੰ ਅਪਰੋਚ ਕਰਦੇ ਨੇ, ਤਾਂ ਉਹਨਾਂ ਨੇ ਇੱਕ ਪ੍ਰੋਪਰ ਸਿਸਟਮ ਬਣਾ ਕੇ ਉਹਨਾਂ ਦੀ ਮਦਦ ਕਰਨ ਦਾ ਜਿਹੜਾ ਕੰਮ ਉਹ ਸ਼ੁਰੂ ਕੀਤਾ ਹੋਇਆ। ਸਕੂਲਾਂ ਦੇ ਲਈ, ਕਾਲਜਾਂ ਦੇ ਲਈ, ਹਸਪਤਾਲਾਂ ਅਤੇ ਜਿਹੜੀਆਂ ਸਾਂਝੀਆਂ ਥਾਵਾਂ ਨੇ, ਉਹਨਾਂ ਦੇ ਲਈ ਪਾਣੀ ਦਾ ਪ੍ਰਬੰਧ ਕਰਨਾ, ਖਾਸ ਕਰਕੇ ਪੀਣ ਵਾਲੇ ਪਾਣੀ ਦਾ, RO ਅਤੇ ਵਾਟਰ ਕੂਲਰ ਜਿਹੜੇ ਉਹਦੇ 'ਚ ਆਉਂਦੇ ਨੇ ਉਹ, ਅਤੇ ਬਾਕੀ ਜਿਹੜੀਆਂ ਚੀਜ਼ਾਂ ਨੇ ਜ਼ਰੂਰਤ ਦੀਆਂ, ਉਹ ਇਹ ਥਾਂ ਥਾਂ ਦੇ ਉੱਤੇ ਮੌਕਾ ਦੇਖ ਕੇ, ਲੋੜ ਦੇਖ ਕੇ ਪ੍ਰੋਵਾਈਡ ਕਰਦੇ ਰਹਿੰਦੇ ਆ। ਤੇ ਸਾਨੂੰ ਜਦੋਂ ਵੀ ਕੋਈ ਕਾਲਜ ਲਈ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਅਚਨਚੇਤ ਪੈਂਦੀ ਹੈ, ਤਾਂ ਅਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਅਪਰੋਚ ਕਰਦੇ ਹਾਂ ਔਰ ਹਮੇਸ਼ਾ ਹੀ ਸਾਡੀ ਜਿਹੜੀ ਮੰਗ ਹੈ, ਇਹਨਾਂ ਨੇ ਪ੍ਰਵਾਨ ਕੀਤੀ ਹੈ। ਸੋ ਇਹਦੇ ਲਈ ਮੈਂ ਆਪਣੇ ਵੱਲੋਂ ਤੇ ਆਪਣੇ ਕਾਲਜ ਵੱਲੋਂ ਸਰਬੱਤ ਦਾ ਭਲਾ ਟਰਸਟ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਸਾਡੇ ਕਾਲਜ ਅਤੇ ਵਿਦਿਆਰਥੀਆਂ ਦੀ ਇਸ ਤਰੀਕੇ ਨਾਲ ਮਦਦ ਕਰਦੇ ਰਹਿਣਗੇ। ਧੰਨਵਾਦ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਬੱਚਿਆਂ ਦੀ ਫੀਸ ਦਾ ਚੈੱਕ ਦੇਣ ਲਈ ਇੱਥੇ ਪਹੁੰਚੇ ਹੋਏ ਹਾਂ। ਇਹ ਟਰਸਟ ਜਿਹੜਾ ਸਰਬੱਤ ਦਾ ਭਲਾ ਟਰਸਟ ਹੈ, ਇਸ ਦੇ ਮੈਨੇਜਿੰਗ ਟਰਸਟੀ, ਜਿਹੜੇ ਕਿ ਮੁੱਖ ਚਲਾਉਣ ਵਾਲੇ ਨੇ, ਉਹ ਡਾਕਟਰ SP Singh Oberoi ਹੈ, ਜਿਹੜਾ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈਗਾ। ਪਹਿਲਾਂ ਵੀ 2 ਸਾਲ ਤੋਂ ਅਸੀਂ ਇਸ ਕਾਲਜ ਨੂੰ ਫੀਸਾਂ ਪ੍ਰੋਵਾਈਡ ਕਰਦੇ ਰਹੇ ਹਾਂ। ਹੁਣ ਤੱਕ ਪਿਛਲੇ 2 ਸਾਲਾਂ 'ਚ 3,78,500 ਰੁਪਏ ਦੇ ਚੈੱਕ ਅਸੀਂ ਦੇ ਚੁੱਕੇ ਹਾਂ। ਅੱਜ ਜਿਹੜਾ ਮੈਂ ਚੈੱਕ ਲੈ ਕੇ ਆਈ ਹਾਂ, 2,78,500 ਰੁਪਏ ਦਾ, 42 ਬੱਚਿਆਂ ਦੀ ਫੀਸ ਦਾ ਚੈੱਕ ਲੈ ਕੇ ਆਈ ਹਾਂ। ਸੋ ਕੁਛ ਥੋੜ੍ਹਾ ਜਿਹਾ ਇਸ ਟਰਸਟ ਦੇ ਬਾਰੇ 'ਚ ਮੈਂ ਦੱਸਣਾ ਚਾਹੁੰਦੀ ਹਾਂ। ਡਾਕਟਰ SP Singh Oberoi, ਇਹ ਟਰਸਟ ਵੈਸੇ ਦੂਸਰੇ ਟਰਸਟਾਂ ਦੇ ਨਾਲੋਂ ਬਿਲਕੁਲ ਵੱਖਰਾ ਟਰਸਟ ਹੈ, ਕਿਉਂਕਿ ਆਮ ਟਰਸਟ ਹੁੰਦੇ ਆ ਜਿਹਦੇ 'ਚ ਪੰਜ ਚਾਰ ਪਾਰਟਨਰ ਹੁੰਦੇ ਆ ਜਾਂ 10 ਪਾਰਟਨਰ ਹੁੰਦੇ ਆ, ਉਹਨਾਂ 'ਚ ਸਾਰੇ ਪਾਸਿਓਂ ਕੰਟਰੀਬਿਊਸ਼ਨ ਕੀਤੀ ਜਾਂਦੀ ਹੈ। ਇਸ ਟਰਸਟ ਦੇ ਵਿੱਚ ਇੱਕ ਤੇ ਸਿਰਫ ਇੱਕ ਡਾਕਟਰ SP Singh Oberoi ਦੀ ਆਮਦਨ ਦਾ ਹੀ ਜਿਹੜਾ ਹਿੱਸਾ ਹੈ, ਉਹੀ ਇਸ ਕੰਮ ਦੇ ਵਿੱਚ ਲਗਾਇਆ ਜਾਂਦਾ ਹੈ। ਕਿਸੇ ਤੋਂ ਕਿਸੇ ਤਰ੍ਹਾਂ ਦੀ ਕੋਈ ਹੈਲਪ ਇਹਦੇ ਵਿੱਚ ਨਹੀਂ ਲਈ ਜਾਂਦੀ। ਸੋ ਮੇਨ ਉਹ ਆਪਣੀ ਜਿੰਨੀ ਆਮਦਨ ਹੈ, ਉਸ ਦਾ 98% ਹਿੱਸਾ ਇਸ ਟਰਸਟ ਦੇ ਵਿੱਚ ਦਾਨ ਕਰਦੇ ਨੇ। ਇਸ ਟਰਸਟ ਦੇ ਵਿੱਚ ਕੋਈ ਇਹੋ ਜਿਹੀ ਫੀਲਡ ਨਹੀਂ ਹੈ ਜਿਹਨੂੰ ਇਹ ਟਰਸਟ ਜਿਹੜਾ ਕਵਰ ਨਹੀਂ ਕਰਦਾ। ਮੇਨ ਸਟਰੀਮਸ ਦੋ ਹੁੰਦੀਆਂ, ਇੱਕ ਐਜੂਕੇਸ਼ਨ, ਇੱਕ ਹੈਲਥ। ਦੋਨੇ ਸਟਰੀਮਾਂ ਇਸ ਟਰਸਟ ਨੇ ਅਡਾਪਟ ਕੀਤੀਆਂ ਹੋਈਆਂ। ਸੋ ਕੋਈ ਵੀ ਫੀਲਡ ਲੈ ਲਓ, ਤੁਸੀਂ ਗੱਲ ਕਰੋਗੇ ਵੀ ਆਹ ਫੀਲਡ ਹੈ, ਉਸ ਫੀਲਡ ਦੇ ਵਿੱਚ ਵੀ ਸਰਬੱਤ ਦਾ ਭਲਾ ਟਰਸਟ ਜਿਹੜਾ ਹੈਗਾ ਮਦਦ ਕਰ ਰਿਹਾ ਹੈ। ਸੋ ਮੇਨ ਮੈਂ ਗੱਲ ਕਰੂੰਗੀ ਐਜੂਕੇਸ਼ਨ ਦੇ ਵਿੱਚ। ਐਜੂਕੇਸ਼ਨ ਦੇ ਵਿੱਚ ਜਿਹੜਾ ਹੈਗਾ ਮੇਨ ਸਰ ਨੇ ਕਿਹਾ ਹੋਇਆ ਹੈ ਕਿ ਦੋ ਕੈਟੇਗਰੀ ਅਸੀਂ ਲੈਂਦੇ ਹਾਂ। ਪਹਿਲੀ ਕੈਟੇਗਰੀ ਹੈ ਜਿਹੜੇ ਕਿ ਇੰਟੈਲੀਜੈਂਟ ਬੱਚੇ, 80% ਤੋਂ ਉੱਪਰ ਨੰਬਰ ਵਾਲੇ, ਉਹਨਾਂ ਬੱਚਿਆਂ ਨੂੰ ਅਸੀਂ ਫੀਸ ਦਿੰਦੇ ਹਾਂ। ਨੰਬਰ 2, ਉਹ ਬੱਚੇ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ ਆ, ਉਹਨਾਂ ਦੇ ਲਈ ਕੋਈ ਕੰਡੀਸ਼ਨ ਨਹੀਂ ਹੈ, ਸਿਰਫ ਐਗਜ਼ਾਮ ਪਾਸ ਹੋਣਾ ਚਾਹੀਦਾ ਜਾਂ ਕਲਾਸ ਪਾਸ ਹੋਣਾ ਚਾਹੀਦਾ, ਉਹਨਾਂ ਬੱਚਿਆਂ ਨੂੰ ਅਸੀਂ ਫੀਸ ਦਿੰਦੇ ਹਾਂ।